ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਪ੍ਰਵਾਨ ਕਰਿਓ ਜੀ। ਇੱਕ ਜਿਹੜਾ ਪ੍ਰੋਗਰਾਮ ਬਹੁਤ ਵੱਡਾ ਉਲੀਕਿਆ ਗਿਆ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਤੇ, ਸਿੱਖ ਪੰਥ ਵੱਲੋਂ ਉਹ ਜਿਹੜਾ ਪ੍ਰੋਗਰਾਮ ਐਲਾਨਿਆ ਗਿਆ। ਪ੍ਰੋਗਰਾਮ ਇਹ ਆ ਵੀ ਛੱਬੀ ਜਨਵਰੀ ਵੀਹ ਸੌ ਛੱਬੀ ਨੂੰ ਜਿਹੜਾ ਅਕਾਲ ਤਖਤ ਸਾਹਿਬ ਦੇ ਉੱਤੇ ਸਰਬੱਤ ਖਾਲਸਾ ਜਿਹੜਾ ਇਕੱਠਾ ਹੋਵੇਗਾ। ਪੂਰੇ ਪੰਥ ਨੂੰ ਜਿਹੜੀ ਉਹ ਬੇਨਤੀ ਆ, ਕਿਸੇ ਇੱਕ ਜਥੇਬੰਦੀ ਦਾ ਕੰਮ ਨਹੀਂ ਹੈ, ਕਿਸੇ ਇੱਕ ਧੜੇ ਦਾ ਕੰਮ ਨਹੀਂ ਹੈ, ਇਹ ਸਮੂਹ ਸਿੱਖ ਪੰਥ ਨੂੰ ਅਪੀਲ ਆ ਕਿ ਉੱਥੇ ਇਕੱਠੇ ਹੋਣ ਦੀ ਅਪੀਲ ਆ। ਔਰ ਜਿਹੜਾ ਸਰਬੱਤ ਖਾਲਸਾ ਉੱਨੀ ਸੌ ਛਿਆਸੀ ਦੇ ਵਿੱਚ ਹੋਇਆ ਸੀ, ਉਹਨੂੰ ਮੁੜ ਸਰਜੀਵ ਕਰਨ ਦਾ ਜਿਹੜਾ ਇਹ ਪ੍ਰੋਗਰਾਮ ਆ, ਇਹਦੇ ਵਿੱਚ ਵੱਡੇ ਫੈਸਲੇ ਲਏ ਜਾਣਗੇ। ਔਰ ਇਹ ਪੰਥ ਨੂੰ ਬੇਨਤੀ ਆ ਕਿ ਇਹ ਕਿਸੇ ਵੀ ਇਸ ਪ੍ਰੋਗਰਾਮ ਨੂੰ ਧੜੇ ਦੇ ਨਾਲ ਨਾ ਜੋੜਿਆ ਜਾਵੇ, ਕਿਸੇ ਜਥੇਬੰਦੀ ਨਾਲ ਨਾ ਜੋੜਿਆ ਜਾਵੇ। ਇਹ ਆਪੋ ਆਪਣੇ ਤੌਰ ਤੇ ਸਾਰੇ ਸਿੰਘ ਪ੍ਰਚਾਰ ਕਰਕੇ ਤੇ ਉੱਥੇ ਪਹੁੰਚੋ ਛੱਬੀ ਜਨਵਰੀ ਵਾਲੇ ਦਿਨ। ਇੰਨੀ ਪੂਰੀ ਕੌਮ ਇਕੱਠੀ ਕਰ ਦਿਓ ਕਿ ਉੱਥੇ ਤਲ ਸੁੱਟਣ ਨੂੰ ਥਾਂ ਨਾ ਹੋਵੇ। ਉੱਥੇ ਜਿਹੜੀ ਖੁੱਲ੍ਹੀ ਖਾਲਿਸਤਾਨ ਦੇ ਪ੍ਰੋਗਰਾਮ ਦੀ ਜਿਹੜੀ ਆ ਉਹ ਗੱਲਬਾਤ ਕੀਤੀ ਜਾਊਗੀ, ਪੰਜਾਬ ਦੀ ਆਜ਼ਾਦੀ ਦੀ, ਪੰਜਾਬ ਦੇ ਹੋਰ ਮੁੱਦਿਆਂ ਦੀ, ਤੇ ਉਹਦੇ ਵਿੱਚ ਪਹੁੰਚਣਾ ਹਰ ਸਿੱਖ ਦਾ ਜਿਹੜਾ ਫਰਜ਼ ਆ। ਇਹ ਨਾ ਸੋਚਿਓ ਵੀ ਮੈਨੂੰ ਨਹੀਂ ਕਿਹਾ, ਉਹਨੂੰ ਨਹੀਂ ਕਿਹਾ, ਕਿਸੇ ਨੇ ਖਾਸ ਕਿਸੇ ਧੜੇ ਵੱਲੋਂ ਪ੍ਰੋਗਰਾਮ ਹੀ ਨਹੀਂ ਇਹ, ਤੇ ਇਹ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਉੱਥੇ ਪਹੁੰਚੋ। ਸੋ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਜਿਹੜਾ ਵਾ ਮੀਡੀਆ ਰਾਹੀਂ ਇਹਦਾ ਪ੍ਰਚਾਰ ਕਰੋ। ਜਨਵਰੀ ਦੇ ਵਿੱਚ ਹਲੇ ਆਹੀ ਇੱਕ ਮੰਥ ਆ, ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਵਾ ਤੁਸੀਂ ਇਹ ਇਸ ਸੁਨੇਹੇ ਨੂੰ ਹਰ ਸਿੱਖ ਤੱਕ ਪਹੁੰਚਦਾ ਕਰੋ। ਦੁਬਾਰਾ ਫੇਰ ਇਹੀ ਬੇਨਤੀ ਹੈ, ਨੌਜਵਾਨਾਂ ਦੇ ਚਰਨਾਂ 'ਚ ਬੇਨਤੀ ਆ। ਤੇ ਜਿਹੜਾ ਉਹ ਪ੍ਰੋਗਰਾਮ ਉੱਦਣ ਉੱਥੇ ਉਲੀਕਿਆ ਗਿਆ ਪਰਮਜੀਤ ਸਿੰਘ ਮੰਡ ਹੋਣਾਂ ਵੱਲੋਂ, ਉਸ ਪ੍ਰੋਗਰਾਮ ਤੇ ਨੌਜਵਾਨ ਜਿਹੜੇ ਆ ਉਹ ਬੂਰ ਚੜ੍ਹਾਉਣਗੇ। ਸੋ ਨੌਜਵਾਨਾਂ ਨੂੰ ਬੇਨਤੀ ਕਰਦੇ ਆ, ਸਮੂਹ ਸਿੱਖ ਪੰਥ ਨੂੰ ਬੇਨਤੀ ਕਰਦੇ ਆ ਕਿ ਉੱਥੇ ਹੁੰਮ ਹੁਮਾ ਕੇ ਛੱਬੀ ਜਨਵਰੀ ਵਾਲੇ ਦਿਨ ਜਿਹੜਾ ਉਹ ਪਹੁੰਚਿਆ ਜਾਵੇ। ਸੋ ਇੰਨੀਆਂ ਕੁ ਚਰਨਾਂ ਦੇ ਵਿੱਚ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ।